ਮੀਂਹ ਨਹੀਂ ਹਟਦਾ ਇੱਕ ਤਾਂ ਜਮੀ, ਨਾ ਕਿਤੇ ਜਾਣ ਦਿੰਦਾ ਗਾ ਮੀਂਹ, ਕੋਈ ਕੰਮ ਨਹੀਂ ਹੁੰਦਾ ਮੀਂਹ 'ਚ, ਕੋਈ ਹਟਦਾ ਹੀ ਨਹੀਂ ਹੈਗਾ, ਮਹੀਨਾ ਹੋ ਗਿਆ ਮੀਂਹ ਪੈਂਦੇ।
ਮੰਮੀ।
ਹਾਂ ਪੁੱਤ।
ਤੁਸੀਂ ਇੱਥੇ ਬੈਠੇ ਕੀ ਕਰੀ ਜਾਂਦੇ ਹੋ?
ਹਾਂਜੀ ਹਾਂਜੀ ਵੀਰੇ, ਮੈਂ ਤਾਂ ਤੁਹਾਨੂੰ ਇਹੀ ਆਪ ਕਹਿ ਰਿਹਾ ਵੀ ਦੇਖੋ ਮੈਂ ਤੂੜੀ ਦਾ ਕਰ ਦੇਣਾ ਹਨਾ, ਤੁਸੀਂ ਆਪਣਾ ਖਾਣ ਦਾ ਦੇਖ।
ਹੋਰ ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ?
ਡਿੰਪਲ,
ਹਾਂ।
ਲੱਗਦਾ ਤੂੰ ਪਹਿਚਾਣਿਆ ਨਹੀਂ ਮੈਨੂੰ।
ਹੋਰ ਪੁੱਤ, ਸਾਡੇ ਤਾਂ ਬਾਹਲੀ ਰੌਣਕ ਹੋ ਗਈ ਹੁਣ, ਸਾਡੇ ਵਧੀਆ ਰੌਣਕ ਲੱਗੀ ਰਹੂ, ਤੂੰ ਇੱਥੇ ਹੀ ਰਹੀਂ ਹੁਣ ਸਾਡੇ ਕੋਲੇ, ਠੀਕ ਆ? ਆਪਾਂ ਗੱਲਾਂ ਬਾਤਾਂ ਮਾਰਿਆ ਕਰਾਂਗੇ ਬੈਠ ਕੇ।
ਹਾਂਜੀ।
ਹੋਰ ਹੂੰ।
ਮੰਮੀ ਤਾਂ ਮੈਨੂੰ ਕਦੋਂ ਦੇ ਕਹੀ ਜਾਂਦੇ ਨੇ, ਕਹਿੰਦੇ ਗਗਨ ਨੂੰ ਆਪਾਂ ਕਿਤੇ ਨਹੀਂ ਭੇਜਣਾ। ਮੈਂ ਕਿਹਾ ਮੰਮੀ ਜੀ ਕਿਤੇ ਨਹੀਂ ਜਾਂਦੇ। ਕਹਿੰਦੇ ਸੱਚੀ ਜਿੱਦਣ ਦੀ ਘਰੇ ਆਈ ਹੈ ਨਾ, ਐ ਰੌਣਕਾਂ ਲੱਗੀਆਂ ਹੋਈਆਂ ਨੇ, ਨਹੀਂ ਤਾਂ ਅਸੀਂ ਦੋਨੋਂ ਕਮਰੇ 'ਚ ਹੀ ਬੈਠੇ ਰਹੇ।
ਹਾਂ। ਹੋਰ।
ਹਾਂਜੀ, ਤੁਸੀਂ ਮੈਨੂੰ ਇੱਥੇ ਬੁਲਾਉਣ ਨਾਲੇ ਮੀਂਹ ਪਈ ਜਾਂਦਾ, ਥੱਲੇ ਆ ਜਾਂਦੇ।
ਉਹ ਥੋੜਾ ਮੋਟਾ ਮੀਂਹ ਜੀ ਭਿੱਜ ਲੈਣਾ ਚਾਹੀਦਾ, ਸਾਰਾ ਦਿਨ ਅੰਦਰ ਬੈਠੇ ਰਹਿੰਦੇ ਹੋ।
ਚਲੋ ਉਹ ਤਾਂ ਤੁਹਾਡੀ ਗੱਲ ਵੀ ਸਹੀ ਹੈ।
ਮੈਂ ਤਾਂ ਤੈਨੂੰ ਡਿੰਪਲ ਕੋਈ ਗੱਲ ਕਰਨ ਨੂੰ ਬੁਲਾਇਆ ਸੀ ਉੱਪਰ, ਮੈਂ ਕਿਹਾ ਥੱਲੇ ਸਾਰੇ ਜਾਣੇ ਨੇ, ਮੈਂ ਤਾਂ ਤੇਰੇ ਨਾਲ ਗਗਨ ਬਾਰੇ ਗੱਲ ਕਰਨੀ ਸੀ। ਦੇਖ।
ਗਗਨ ਬਾਰੇ?
ਹਾਂ।
ਕੀ ਹੋ ਗਿਆ ਕੋਈ?
ਹੋਇਆ ਤਾਂ ਕੁਝ ਨਹੀਂ। ਦੇਖ ਡਿੰਪਲ, ਗਲਤ ਤਾਂ ਸਮਝੀ ਗੱਲ ਨੂੰ, ਜੇ ਦੇਖ ਤੂੰ ਵੀ ਮੇਰੇ ਸਗੀ ਭੈਣ ਹੁੰਦੀ ਨਾ ਤੇ ਉਹ ਇਦਾਂ ਆਈ ਹੁੰਦੀ ਜਾਂ ਰੁੱਸ ਕੇ ਜਾਂ ਕੁਝ ਵੀ ਹਨਾ, ਤੇ ਆਪਾਂ ਕੀ ਕਰਨਾ, ਇੰਨਾ ਦਿਨ ਬਿਠਾਉਂਦੇ ਆਪਾਂ ਉਹਨੂੰ ਆਪਣੇ ਘਰ? ਕੋਈ ਨਾ ਕੋਈ ਤਾਂ ਆਪਾਂ ਨੂੰ ਗੱਲ ਉਹਨਾਂ ਨਾਲ ਕਰਨੀ ਪੈਣੀ ਹੈ ਨਾ, ਚਾਹੇ ਗਗਨ ਕਰੇ ਜਾਂ ਆਪਾਂ ਕਰ ਲੈਣੇ ਉਹਨਾਂ ਦੇ ਸਹੁਰੇ ਪਰਿਵਾਰ ਨਾਲ।
ਅੱਛਾ, ਮਤਲਬ ਇਹ ਹੈ ਕਿ ਆਪਾਂ ਨੂੰ ਹੁਣ ਗਗਨ ਨੂੰ ਘਰੋਂ ਭੇਜਣਾ ਚਾਹੀਦਾ।
ਮੈਂ ਤੈਨੂੰ ਉੱਦਾਂ ਨਹੀਂ ਕਹਿ ਰਿਹਾ, ਦੇਖ ਰਹੇ ਉਹ ਉਹਦਾ ਆਪਦਾ ਘਰ ਆ, ਪਰ ਮੈਂ ਇਹ ਗੱਲ ਕਹਿ ਰਿਹਾ ਵੀ ਦੇਖੋ ਹੁਣ ਕਿੰਨੇ ਹਫ਼ਤੇ ਕਿੰਨੇ ਹੋ ਗਏ, ਠੀਕ ਹੈ ਨਾ, 2 ਹਫ਼ਤੇ ਲਗਭਗ ਹੋ ਗਿਆ ਟਾਈਮ, ਵੀ ਆਪਾਂ ਕਿੰਨਾ ਕੁ ਟਾਈਮ ਆਪਾਂ ਉਹਨੂੰ ਰੱਖਾਂਗੇ ਨਾ।
ਮੈਂ ਤੁਹਾਡੀ ਗੱਲ ਨੂੰ ਸਮਝਦੀ ਹਾਂ। ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਨਾ ਕਿ ਜੇ ਤੁਹਾਡੀ ਸਗੀ ਭੈਣ ਹੁੰਦੀ, ਜੇ ਉਹ ਇੱਦਾਂ ਰੁੱਸ ਕੇ ਆ ਜਾਂਦੀ ਤੇ ਆਪਾਂ ਉਹਨੂੰ ਵੀ ਇੰਨਾ ਟਾਈਮ ਘਰੇ ਨਹੀਂ ਬਿਠਾ ਸਕਦੇ ਸੀ।
ਹਾਂ ਡਿੰਪਲ।
ਸਹੀ ਕਿਹਾ ਤੁਸੀਂ, ਕਿਉਂਕਿ ਅਸਲ ਦੇ ਵਿੱਚ ਕੁੜੀਆਂ ਦਾ ਅਸਲੀ ਘਰ ਉਹੀ ਹੁੰਦਾ ਹੈ ਜਿੱਥੇ ਉਹ ਵਿਆਹੀਆਂ ਜਾਣ, ਤੇ ਮਾੜੇ ਮੋਟੇ ਗਿਲੇ ਸ਼ਿਕਵੇ ਸਾਰਿਆਂ 'ਚ ਚੱਲਦੇ ਹੀ ਰਹਿੰਦੇ ਨੇ।
ਹਾਂ ਡਿੰਪਲ, ਚੱਲ ਤੂੰ ਐਂ ਕਰ, ਤੂੰ ਹੀ ਦੇਖ, ਤੂੰ ਉਹਦੇ ਜ਼ਿਆਦਾ ਨੇੜੇ ਆ, ਤੂੰ ਇੱਕ ਵਾਰ ਗੱਲ ਕਰ।
ਤੁਸੀਂ ਬੇਫਿਕਰ ਹੋ ਜਾਓ, ਮੈਂ ਆਪਣੇ ਆਪ ਉਹਦੇ ਨਾਲ ਗੱਲ ਕਰ ਲੈਂਦੀ ਹਾਂ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਉਹਦੇ ਸਹੁਰੇ ਪਰਿਵਾਰ ਜਾਂ ਆਪਾਂ ਪੇਕੇ ਪਰਿਵਾਰ ਨਾਲ ਗੱਲ ਕਰਦੇ ਹਾਂ।
ਹਾਂ।
ਆਜੋ ਤੁਸੀਂ।
ਚੱਲ ਮੈਂ ਆਉਣਾ।
ਓਕੇ। ਬਸ ਫਿਰ ਮੈਂ ਵੀ ਇਹੀ ਸੋਚ ਲਿਆ ਕਿ ਇਹੀ ਮੇਰਾ ਹੁਣ ਆਪਦਾ ਘਰ ਆ, ਸਮਝੀ?
ਹਾਂ।
ਹੁਣ ਤੁਸੀਂ ਇਹੀ ਕੋਈ ਦੁੱਖ ਸੁੱਖ ਕਰਨੇ ਨੇ ਕਿ ਕੁਝ ਖਵਾਇਆ ਵੀ ਆ? ਰੋਟੀ ਖਵਾਤੀ?
ਅਬ ਇਹਨੂੰ ਬਸ ਹੁਣ ਚਾਵਲ ਖਵਾਏ ਸੀਗੇ।
ਅੱਛਾ, ਤਾਂ ਖਾ ਲਈ ਯਾਨੀ ਕਿ?
ਹਾਂਜੀ ਹਾਂਜੀ।
ਹਾਂ ਹਾਂ ਵੀਰੇ।
ਠੀਕ ਆ ਠੀਕ ਆ।
ਤੇ ਮੈਨੂੰ ਲੱਗਦਾ ਰੈਸਟ ਕਰਨਾ ਹੋਣਾ ਇਹਨੇ ਫਿਰ। ਤੂੰ ਪੈ ਜਾ।
ਹਾਂ ਹਾਂ, ਥੱਕੇ ਹੋਏ ਆ, ਸਵੇਰ ਦਾ ਮੀਂਹ ਵੀ ਪੈ ਰਿਹਾ ਨਾ।
ਹਾਂ, ਤੁਸੀਂ ਵੀ ਰੈਸਟ ਕਰੋ, ਮੈਂ ਵੀ ਚੱਲਦੀ ਹਾਂ।
ਕੋਈ ਗੱਲ ਨਹੀਂ, ਆ ਜਾ, ਮੈਂ ਤੈਨੂੰ ਪਾਣੀ ਪੂਣੀ ਦੇ ਦਿੰਨੀ ਆ, ਤੇਰੇ ਕੋਲ ਰੱਖ ਦਿੰਨੀ ਆ।
ਇੱਕ ਤਾਂ ਤੂੰ ਮੈਨੂੰ ਕਹਿਨੀ ਆ ਇਹ ਵੀ ਤੇਰਾ ਘਰ ਹੈ, ਫਿਰ ਉਲਟਾ ਤੂੰ ਮੇਰੇ ਪਿੱਛੇ ਪਿੱਛੇ ਆ। ਮੈਂ ਆ ਖੁਦ ਚੱਕ ਲੂੰਗੀ, ਤੂੰ ਰੈਸਟ ਕਰ ਲੈ ਹੁਣ, ਸਾਰਾ ਦਿਨ ਤੂੰ ਮੇਰੇ ਪਿੱਛੇ ਨਾ ਫਿਰਿਆ ਕਰ।
ਓਹੋ, ਚੱਲ ਠੀਕ ਆ, ਤੂੰ ਪੈ ਜਾ।
ਠੀਕ ਹੈ?
ਹਾਂ।
ਠੀਕ ਹੈ।
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਤੁਹਾਨੂੰ ਐਂ ਤਾਂ ਨਹੀਂ ਲੱਗਦਾ ਵੀ ਆਪਾਂ ਕੁਝ ਗਲਤ ਤਾਂ ਨਹੀਂ ਕਰ ਰਹੇ ਨਾ?
ਹਾਂ ਡਿੰਪਲ। ਇਹ ਕਿਹੋ ਜਿਹੀ ਗੱਲ ਕਰ ਰਹੀ ਹੈ ਤੂੰ? ਇਹ ਤਾਂ ਆਪਾਂ ਬਹੁਤ ਪੁੰਨ ਦਾ ਕੰਮ ਕਰ ਰਹੇ ਹਾਂ ਡਿੰਪਲ।
ਮੈਂ ਤੁਹਾਨੂੰ ਇਸ ਕਰਕੇ ਕਹਿ ਰਹੀ ਸੀ ਕਿਉਂਕਿ ਮੈਨੂੰ ਇਹ ਸੀਗਾ ਕਿ ਮੰਮੀ ਨੇ ਮੇਰੇ ਸਾਹਮਣੇ ਤਾਂ ਨਹੀਂ ਕੋਈ ਇਹੋ ਜਿਹੀ ਗੱਲ ਕੀਤੀ, ਕਿਤੇ ਮੰਮੀ ਨੂੰ ਕੋਈ ਇਤਰਾਜ਼ ਤਾਂ ਨਹੀਂ?
ਡਿੰਪਲ, ਜਿੰਨਾ ਕਿ ਮੈਂ ਮੰਮੀ ਨੂੰ ਜਾਣਦਾ ਵੀ ਉਹ ਇਹੋ ਜਿਹੇ ਸੁਭਾਅ ਦੀ ਮਾਲਕ ਨਹੀਂ ਹੈ। ਤੈਨੂੰ ਪਤਾ ਹੈ ਅੱਜ ਤੱਕ ਉਹਨੇ ਤੈਨੂੰ ਵੀ ਕਿਸੇ ਗੱਲ ਤੋਂ ਰੋਕੇ ਟੋਕਿਆ ਨਹੀਂ।
ਬਿਲਕੁਲ ਨਹੀਂ ਰੋਕਿਆ ਟੋਕਿਆ।
ਬਾਕੀ ਜੇ ਤੂੰ ਕਹਿਣੀ ਆ ਤਾਂ ਮੰਮੀ ਨਾਲ ਗੱਲ ਕਰ ਲੈਣਾ।
ਤੁਸੀਂ ਮੰਮੀ ਨਾਲ ਪਲੀਜ਼ ਇੱਕ ਵਾਰੀ ਗੱਲ ਕਰ ਲਓ। ਬਾਕੀ ਜਿਵੇਂ ਹਾਲਾਤ ਚੰਗੇ ਹੋਏ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਦਾ ਘਰ ਦੁਬਾਰਾ ਤੋਂ ਜੁੜ ਜੇ, ਕਿਉਂਕਿ ਕਿਸੇ ਦਾ ਘਰ ਟੁੱਟਦਾ ਹੋਇਆ ਮੈਂ ਦੇਖ ਨਹੀਂ ਸਕਦੀ।
ਨਾ ਤੇਰੀ ਸਹੀ ਗੱਲ ਆ। ਚੱਲ ਮੈਂ ਮੰਮੀ ਨਾਲ ਗੱਲ ਕਰੂੰਗਾ, ਠੀਕ ਆ? ਤੂੰ ਟੈਨਸ਼ਨ ਨਾ ਲੈ, ਤੂੰ ਵੀ ਰੈਸਟ ਕਰ ਲੈ ਹੁਣ।
ਤੁਸੀਂ ਸਵੇਰੇ ਮੰਮੀ ਨਾਲ ਗੱਲ ਕਰ ਲਿਓ।
ਹਾਂ, ਮੈਂ ਕਰ ਲੈਂਦਾ।
ਮੈਂ ਜ਼ਰਾ ਮੰਮੀ ਨੂੰ ਦੁੱਧ ਗਰਮ ਕਰਕੇ ਦੇ ਦਾਂ।
ਹਾਂ, ਦੇ ਆ।
ਪੈ ਜਾਓ।
ਜੀ ਹਾਂਜੀ, ਸਹੀ ਗੱਲ ਹੈ ਤੁਹਾਡੀ। ਮੈਂ ਤਾਂ ਇਹ ਗੱਲ ਸੋਚੀ ਹੋਈ ਨਹੀਂ ਸੀ। ਤੁਹਾਨੂੰ ਫੋਨ ਵੀ ਮੈਂ ਫਿਰ ਕਿਵੇਂ ਕਰਦੀ, ਇੰਨਾ ਕੁਝ ਹੋ ਗਿਆ ਸੀ, ਕਿਹੜੇ ਮੂੰਹ ਨਾਲ ਮੈਂ ਤੁਹਾਨੂੰ ਦੱਸਦੀ। ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਨਾ ਮੈਂ ਉਵੇਂ ਮੰਨ ਲੈਂਦੀ ਹਾਂ। ਹਾਂਜੀ, ਨਹੀਂ ਨਹੀਂ, ਮੈਂ ਆਪਣੇ ਘਰੇ ਜਾਊਂਗੀ। ਸਹੀ ਗੱਲ ਹੈ, ਮੈਂ ਤਾਂ ਖੁਦ ਇਹ ਗੱਲ ਸੋਚਦੀ ਸੀਗੀ ਵੀ ਮੈਂ ਕਿਸੇ ਦੇ ਘਰੇ ਕਿੰਨਾ ਕੁ ਟਾਈਮ ਬੈਠੂੰਗੀ। ਬੇਸ਼ੱਕ ਇਹ ਮੇਰੀ ਸਹੇਲੀ ਨਹੀਂ, ਇਹ ਮੇਰੀ ਭੈਣਾਂ ਤੋਂ ਵੀ ਵੱਧ ਕੇ ਆ। ਇਹਨੇ ਮੇਰਾ ਬਹੁਤ ਧਿਆਨ ਰੱਖਿਆ। ਇਹਦੀ ਫੈਮਿਲੀ, ਇਹਦਾ ਪਰਿਵਾਰ ਸਾਰੇ ਬਹੁਤ ਚੰਗੇ ਨੇ। ਨਹੀਂ ਨਹੀਂ, ਠੀਕ ਹੈ ਜੀ। ਹਾਂ, ਮੈਂ ਆਪਣੇ ਘਰੇ ਜਾਊਂਗੀ। ਮੈਂ ਨਾ ਅੱਜ ਹੀ ਕਹਿ ਦੂੰਗੀ ਮੈਨੂੰ ਛੱਡ ਆਓ। ਹਾਂਜੀ, ਠੀਕ ਹੈ। ਲੈ, ਇਹ ਤਾਂ ਗੱਲ ਮੈਂ ਸੋਚੀ ਹੋਈ ਨਹੀਂ ਸੀ ਵੀ ਅਕਰ ਨੂੰ ਜਾਣਾ ਤਾਂ ਆਪਣੇ ਘਰੇ ਹੀ ਪੈਣਾ। ਚੱਲ ਕੋਈ ਨਾ, ਮੈਂ ਜਾ ਕੇ ਨਾ ਡਿੰਪਲ ਨਾਲ ਗੱਲ ਕਰਦੀ ਆ ਤੇ ਉਹਨੂੰ ਕਹਿਣੀ ਆ ਵੀ ਵੀਰੇ ਨੂੰ ਕਹਿ ਮੈਨੂੰ ਛੱਡ ਆਊਗਾ।
ਡਿੰਪਲ।
ਹਾਂ ਗਗਨ।
ਕੀ ਕਰੀ ਜਾਂਦੀ ਸੀ?
ਬਸ ਮੈਂ ਕੰਮ ਕਰਦੀ ਸੀ। ਤੂੰ ਕਿੱਥੇ ਚਲੀ ਗਈ ਸੀਗੀ?
ਉਹ ਨਾ ਮੇਰੇ ਹਸਬੰਡ ਦਾ ਫੋਨ ਆਇਆ ਹੋਇਆ ਸੀਗਾ।
ਅੱਛਾ, ਠੀਕ ਨੇ ਤੇਰੇ ਹਸਬੰਡ?
ਹਾਂ, ਉਹ ਤਾਂ ਠੀਕ ਨੇ।
ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀਗੀ। ਮੈਂ ਵੀ ਤੈਨੂੰ ਕਾਫੀ ਟਾਈਮ ਤੇ ਦੇਖ ਰਹੀ ਸੀ ਵੀ ਤੂੰ ਮੈਨੂੰ ਮਿਲੇ ਤਾਂ ਮੈਂ ਤੇਰੇ ਨਾਲ ਗੱਲ ਕਰਾਂ।
ਮੈਂ ਵੀ ਤੇਰੇ ਨਾਲ ਕੋਈ ਗੱਲ ਹੀ ਕਰਨੀ ਸੀ।
ਬਾਕੀ ਅੱਛਾ।
ਹਾਂ।
ਤੇਰੇ ਹਸਬੰਡ ਤਾਂ ਠੀਕ ਨੇ ਨਾ?
ਮੇਰੇ ਹਸਬੰਡ ਤਾਂ ਬਿਲਕੁਲ ਠੀਕ ਨੇ, ਪਰ ਉਹਨਾਂ ਨੇ ਨਾ ਮੈਨੂੰ ਫੋਨ ਕਰਕੇ ਕਿਹਾ ਵੀ ਤੂੰ ਘਰੇ ਚਲੀ ਜਾ, ਉਹਨਾਂ ਦੀ ਮੰਮੀ ਨਾਲ ਗੱਲ ਹੋਈ ਹੋਣੀ।
ਬਹੁਤ ਚੰਗੀ ਗੱਲ ਆ ਫਿਰ ਤਾਂ, ਜੇ ਉਹਨਾਂ ਨੇ ਇਹ ਸਭ ਕਿਹਾ ਤਾਂ।
ਹਾਂ।
ਤੂੰ ਰਾਜੀ ਹੈ ਘਰ ਜਾਣ ਵਾਸਤੇ?
ਹਾਂ ਡਿੰਪਲ, ਤੈਨੂੰ ਤਾਂ ਪਤਾ ਹੀ ਹੈ, ਇੱਕ ਦਿਨ ਆਪਣੇ ਘਰ ਹੀ ਜਾਣਾ ਪੈਣਾ। ਨਾਲੇ ਮੈਂ ਕਿੰਨਾ ਕੁ ਟਾਈਮ ਤੇਰੇ ਕੋਲੇ ਰਹਿ ਲੂੰਗੀ? ਮੈਂ ਤਾਂ ਸੱਚੀ ਤੇਰਾ ਨਾ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ, ਜਿਹੜੇ ਤੈਨੇ ਮੇਰੇ ਦਿਨ ਲੰਘਾਏ ਨੇ ਉਰੇ।
ਗਗਨ, ਮੈਂ ਤੇਰੀ ਦੋਸਤ ਨਹੀਂ, ਤੈਨੂੰ ਕਿਹਾ ਨਾ ਵੀ ਤੇਰੀ ਭੈਣ ਆ ਤੇ ਕਮਲੀਏ, ਐਦਾਂ ਕੌਣ thanks ਕਰਦਾ ਹੁੰਦਾ? ਇਹ ਤਾਂ ਇੰਨੇ ਦਿਨ ਤੂੰ ਸਾਡੇ ਘਰੇ ਖਾਣਾ ਸੀ ਤਾਂ ਆਈ ਸੀ। ਨਾਲੇ ਦੂਜੀ ਗੱਲ ਇਹ, ਮੈਂ ਤਾਂ ਤੈਨੂੰ ਅੱਜ ਵੀ ਨਹੀਂ ਕਹਿੰਦੀ, ਤੂੰ ਆਪਦੇ ਮਨ ਨੂੰ ਪੁੱਛ ਲੈ ਪਹਿਲਾਂ ਕਿ ਤੇਰਾ ਅੰਦਰੋਂ ਦਿਲ ਤਾਂ ਕਹਿੰਦਾ ਨਾ ਕਿ ਤੂੰ ਜੋ ਕੁਝ ਕਰ ਰਹੀ ਹੈ ਸਹੀ ਕਦਮ ਚੱਕ ਰਹੀ ਹੈ?
ਹਾਂ ਡਿੰਪਲ, ਨਾਲੇ ਨਾ ਉਹਨਾਂ ਨੇ ਵੈਸੇ ਵੀ ਕਿਹਾ ਵੀ ਮੈਂ ਮੰਮੀ ਨਾਲ ਗੱਲ ਕਰ ਲਈ, ਹੁਣ ਤੈਨੂੰ ਉੱਥੇ ਕੋਈ ਕੁਝ ਨਹੀਂ ਕਹੂਗਾ।
ਫਿਰ ਮੇਰੀ ਗੱਲ ਸੁਣ, ਤੂੰ ਬੇਸ਼ੱਕ ਆਪਣੇ ਘਰ ਜਾ, ਪਰ ਐ ਨਹੀਂ, ਤੈਨੂੰ ਮੈਂ ਇੱਕ ਕਿਹਾ ਨਾ ਕਿ ਮੈਂ ਤੇਰੀ ਹੁਣ ਵੱਡੀ ਭੈਣ ਆ ਤੇ ਅਸੀਂ ਆਪਦੇ ਹੱਥੀਂ ਤੈਨੂੰ ਛੱਡ ਕੇ ਆਵਾਂਗੇ, ਆਪ ਉਹਨਾਂ ਨਾਲ ਗੱਲ ਕਰਕੇ ਆਵਾਂਗੇ। ਤੇ ਨਾਲੇ ਹਾਂ, ਮੈਂ ਉਹਨਾਂ ਨੂੰ ਸਮਝਾ ਕੇ ਵੀ ਆਉਂਗੀ ਕਿ ਅੱਜ ਤੋਂ ਬਾਅਦ ਜੇ ਮੇਰੀ ਭੈਣ ਨੂੰ ਕੁਝ ਕਿਹਾ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਊਗਾ।
ਚੱਲ ਕੋਈ ਨਾ, ਜੇ ਤੂੰ ਇੰਨਾ ਹੀ ਕਰਦੀ ਆ ਨਾ, ਤੂੰ ਵੀਰੇ ਨੂੰ ਭੇਜ ਦੇ, ਵੀਰਾ ਮੈਨੂੰ ਛੱਡ ਆਊਗਾ। ਮੌਸਮ ਖਰਾਬ ਹੈ, ਤੂੰ ਕਿੱਥੇ ਆਏਂਗੀ ਨਾਲ ਦੱਸ?
ਹਾਂ, ਪਰ ਕਹਿਣਾ ਤਾਂ ਬਣਦਾ ਹੀ ਹੈ ਨਾ। ਅਸਲ ਦੇ ਵਿੱਚ ਮੇਰੀ ਸੱਸ ਵੀ ਬਿਮਾਰ ਰਹਿੰਦੀ ਆ, ਅਸੀਂ ਉਹਨੂੰ ਛੱਡ ਕੇ ਕਿਤੇ ਵੀ ਨਹੀਂ ਜਾਂਦੇ।
ਹਾਂ।
ਐਂ ਕਰਾਂਗੇ, ਤੇਰੇ ਭਾਜੀ ਤੈਨੂੰ ਛੱਡ ਆਣਗੇ।
ਹੂੰ।
ਠੀਕ ਹੈ, ਬਾਕੀ ਉਹ ਮੈਂ ਉਹਨਾਂ ਨੂੰ ਸਮਝਾ ਦੂੰਗੀ, ਉਹ ਸਾਰੀ ਗੱਲ ਕਰਕੇ ਆਣਗੇ, ਤੂੰ ਬੇਫਿਕਰ ਰਹੀਂ। ਨਾਲੇ ਇੱਕ ਗੱਲ ਹੋਰ, ਜੇ ਤੈਨੂੰ ਫੇਰ ਵੀ ਉਹ ਕੁਝ ਕਹਿਣ ਨਾ, ਤੰਗ ਪਰੇਸ਼ਾਨ ਕਰੀ, ਤੰਗ ਪਰੇਸ਼ਾਨ ਕਰਨ, ਜੇ ਤੈਨੂੰ ਫੇਰ ਵੀ ਉਹ ਕੁਝ ਕਹਿਣ ਨਾ, ਮਤਲਬ ਕਿ ਤੈਨੂੰ ਤੰਗ ਪਰੇਸ਼ਾਨ ਕਰਨ, ਤੇ ਤੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਹੋਣਾ, ਬੇਝਿਜਕ ਤੂੰ ਇਸ ਘਰ ਦੇ ਵਿੱਚ ਆ ਜੀ, ਇਸ ਘਰ ਦੇ ਦਰਵਾਜ਼ੇ ਤੇਰੇ ਵਾਸਤੇ ਖੁੱਲੇ ਨੇ, ਸਮਝੀ?
ਇਹ ਗੱਲਾਂ ਤਾਂ ਆਪਣੀਆਂ ਚੱਲਦੀਆਂ ਹੀ ਰਹਿਣਗੀਆਂ। ਤੂੰ ਨਾ ਹੁਣ ਜਲਦੀ ਜਲਦੀ ਵੀਰੇ ਨੂੰ ਕਹਿ ਮੈਨੂੰ ਛੱਡ ਆਊਗਾ।
ਠੀਕ ਹੈ, ਤੂੰ ਆਪਦਾ ਬੈਗ ਪੈਕ ਕਰ ਲੈ।
ਹਾਂ ਚੱਲ, ਮੈਂ ਹੁਣ ਨਾ ਬੈਗ ਪੈਕ ਕਰਦੀ ਆ।
ਚੰਗਾ।
ਠੀਕ ਹੈ।
ਸੱਚੀ ਗੱਲ ਆ, ਕੁੜੀਆਂ ਵਿਚਾਰੀਆਂ ਕਿੰਨਾ ਵੀ ਦੁੱਖ ਭੋਗ ਲੈਣ, ਪਰ ਫਿਰ ਵੀ ਉਹਨਾਂ ਨੂੰ ਕਿੰਨਾ ਚਾਅ ਹੁੰਦਾ ਨਾ। ਸਹੀ ਗੱਲ ਆ, ਕਮਲੀ ਜੀ ਨੂੰ ਸੱਚੀ ਦੇਖ ਲੈ ਕਿੰਨਾ ਚਾਅ ਚੜਿਆ ਹੋਇਆ ਆ। ਕੁੜੀਆਂ ਵਿਚਾਰੀਆਂ ਕਿੰਨਾ ਵੀ ਦੁੱਖ ਭੋਗ ਲੈਣ, ਪਰ ਜੇ ਉਹਦੀ ਸੱਸ ਤੇ ਉਹਦਾ ਘਰ ਵਾਲਾ ਇੱਕ ਝੂਠੇ ਮੂੰਹ ਨਾਲ ਇਹ ਵੀ ਕਹਿ ਦੇਣ ਨਾ ਕਿ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਆ, ਤੇ ਉਹਨਾਂ ਨੂੰ ਬਹੁਤ ਚਾਅ ਚੜ ਜਾਂਦਾ ਆ। ਚੱਲ ਵਿਚਾਰੀ ਆਪਦੇ ਘਰੇ ਨਾ ਹੱਸਦੀ ਵਸਦੀ ਰਹੇ। ਨਾਲੇ ਇੱਕ ਗੱਲ ਹੋਰ, ਜਿਹੜੀ ਗੱਲ ਮੈਂ ਉਹਨੂੰ ਕਹਿਣਾ ਚਾਹੁੰਦੀ ਸੀ ਉਹਨੇ ਮੈਨੂੰ ਆਪ ਹੀ ਕਹਿਤੀ। ਸ਼ੁਕਰ ਆ ਰੱਬ ਦਾ, ਕਿਉਂਕਿ ਮੈਂ ਤਾਂ ਬਾਰ-ਬਾਰ ਇਹੀ ਸੋਚੀ ਜਾਂਦੀ ਸੀ ਕਿ ਮੈਂ ਕਿਹੜੇ ਮੂੰਹ ਨਾਲ ਤੇ ਕਿੱਦਾਂ ਹਿੰਮਤ ਕਰਕੇ ਉਹਨੂੰ ਕਹਾਂਗੀ। ਬਾਕੀ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਉਹਦਾ ਘਰ ਵਸ ਜੇ। ਜੀ।
ਹਾਂ ਡਿੰਪਲ।
ਉਹ ਮੈਂ ਤੁਹਾਨੂੰ ਉਹੀ ਗੱਲ ਕਹਿਣੀ ਸੀਗੀ ਜਿਹੜਾ ਤੁਸੀਂ ਮੈਨੂੰ ਸਮਝਾਇਆ ਸੀ।
ਕੀ? ਹਾਂ ਹਾਂ।
ਅਸਲ ਦੇ ਵਿੱਚ ਮੈਂ ਉਹਦੇ ਨਾਲ ਗੱਲ ਨਹੀਂ ਕੀਤੀ ਕੋਈ ਵੀ।
ਕਿਉਂ?
ਕਿਉਂਕਿ ਮੈਨੂੰ ਤਾਂ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਅਸਲ 'ਚ ਗਗਨ ਨੇ ਖੁਦ ਆਪ ਹੀ ਮੇਰੇ ਕੋਲ ਗਗਨ ਗੱਲ ਕਰਤੀ। ਉਹਦੇ ਹਸਬੰਡ ਦਾ ਫੋਨ ਆਇਆ ਸੀ ਤੇ ਉਹ ਕਹਿ ਰਹੀ ਹੈ ਕਿ ਉਹਨੇ ਆਪਣੇ ਘਰੇ ਜਾਣਾ ਆ। ਉਹਦੇ ਹਸਬੰਡ ਨੇ ਕਿਤੇ ਉਹਦੀ ਸੱਸ ਨਾਲ ਵੀ ਗੱਲ ਕੀਤੀ ਹੋਣੀ ਆ, ਹੁਣ ਉਹਨੂੰ ਘਰੇ ਬੁਲਾ ਰਹੇ ਨੇ ਉਹ। ਤੇ ਉਹ ਤਾਂ ਵਿਚਾਰੀ ਬਹੁਤ ਖੁਸ਼ ਸੀਗੀ, ਕਹਿੰਦੀ ਡਿੰਪਲ ਤੁਸੀਂ ਮੈਨੂੰ ਆਪ ਜਾ ਕੇ ਕਹਿੰਦੀ ਮੇਰੇ ਘਰੇ ਛੱਡ ਆਓ। ਅਸਲ ਦੇ ਵਿੱਚ ਜਿਹੜੀਆਂ ਗੱਲਾਂ ਆਪਾਂ ਉਹਨੂੰ ਕਹਿਣੀਆਂ ਸੀ ਨਾ, ਉਹਨੇ ਆਪਦੇ ਮੂੰਹ ਹੀ ਆਪਣੇ ਮੈਨੂੰ ਕਹਿਤੀਆਂ। ਕਹਿੰਦੀ ਮੈਂ ਕਿੰਨਾ ਕੁ ਚਿਰ ਤੇਰੇ ਘਰੇ ਬੈਠੀ ਰਹੂੰਗੀ, ਤੇਰਾ ਬਹੁਤ ਵੱਡਾ ਅਹਿਸਾਨ ਆ ਜਿਹੜਾ ਤੂੰ ਮੈਨੂੰ ਇੰਨੇ ਦਿਨ ਆਪਦੇ ਘਰੇ ਰੱਖ ਲਿਆ। ਸੱਚੀ
ਇਹ ਤਾਂ ਬਹੁਤ ਵਧੀਆ ਹੋਇਆ, ਤੇਰਾ ਵੀ ਉਹਦੇ ਨਾਲ ਉਹ ਰਹਿ ਗਿਆ ਨਾ, ਤੇਰਾ ਵੀ ਮਾਣ ਨਹੀਂ ਖੋਇਆ।
ਮੈਂ ਤਾਂ ਉਹੀ ਗੱਲ ਕਹਿ ਰਹੀ ਸੀ, ਬੇਸ਼ੱਕ ਤੁਸੀਂ ਮੈਨੂੰ ਸਮਝਾ ਤਾਂ ਦਿੱਤਾ ਸੀ, ਮੈਂ ਤੁਹਾਨੂੰ ਵੀ ਇੱਧਰੋਂ ਹਾਂ ਕਹਿ ਕੇ ਚਲੇ ਗਈ, ਪਰ ਮੈਂ ਤਾਂ ਇਹੀ ਫਿਕਰ ਕਰੀ ਜਾਂਦੀ ਸੀ ਕਿਹੜੇ ਮੂੰਹ ਨਾਲ ਤੇ ਮੈਂ ਉਹਨੂੰ ਕਿੱਦਾਂ ਕਹਾਂਗੀ।
ਮੈਂ ਸਮਝ ਗਿਆ,
ਇਹ ਤਾਂ ਰੱਬ ਦਾ ਸ਼ੁਕਰ ਆ, ਰੱਬ ਨੇ ਮੇਰੀ ਲਾਜ ਰੱਖ ਲਈ।
ਸਹੀ ਗੱਲ ਆ।
ਪਰ ਮੈਂ ਇਹ ਗੱਲ ਨਹੀਂ ਚਾਹੁੰਦੀ ਕਿ ਉਹਦੇ ਨਾਲ ਕੁਝ ਬੁਰਾ ਹੋਵੇ। ਜੇ ਉਹ ਚਾਹੁੰਦੀ ਆਪਦੇ ਘਰੇ ਜਾਣਾ ਤੇ ਆਪਾਂ ਉਹਨੂੰ ਛੱਡ ਕੇ ਆਉਨੇ ਆ, ਨਾਲੇ ਉਹਨਾਂ ਨੂੰ ਸਮਝਾ ਕੇ ਆਵਾਂਗੇ।
ਨਾ ਹਾਂ ਹਾਂ, ਮੈਂ ਆਪਾਂ ਚੱਲਦੇ ਹਾਂ, ਛੱਡ ਕੇ ਆਵਾਂਗੇ, ਆਪਾਂ ਨੂੰ ਕਿਉਂ ਛੱਡ ਕੇ ਆਵਾਂਗੇ, ਆਪਣੀ ਕੁੜੀ ਆ।
ਪਰ ਇੱਕ ਗੱਲ ਹੋਰ, ਤੁਹਾਨੂੰ ਇਕੱਲੇ ਨੂੰ ਜਾਣਾ ਪੈਣਾ ਆ, ਕਿਉਂਕਿ ਤੁਹਾਨੂੰ ਚੰਗਾ ਭਲਾ ਪਤਾ ਨਾ ਕਿ ਮੰਮੀ ਬਿਮਾਰ ਨੇ ਤੇ ਮੰਮੀ ਨੂੰ ਤਾਂ ਆਪਾਂ ਇੱਕ ਦਿਨ ਵੀ ਘਰੇ ਥੋੜੀ ਦੇਰ ਲਈ ਵੀ ਘਰੇ ਇਕੱਲਾ ਨਹੀਂ ਛੱਡ ਸਕਦੇ।
ਮੈਂ ਸਮਝ ਗਿਆ। ਚੱਲ ਫਿਰ ਇਹ ਵੀ ਜ਼ਰੂਰੀ ਆ ਨਾ ਹੁਣ।
ਇਸ ਕਰਕੇ ਤੁਸੀਂ ਲੈ ਜਾਓ ਗਗਨ ਨੂੰ ਤੇ ਪਲੀਜ਼ ਤੁਸੀਂ ਉਹਦੇ ਘਰਦਿਆਂ ਨੂੰ ਸਮਝਾ ਕੇ ਆਇਓ ਕਿ ਤੁਸੀਂ ਇਦਾਂ ਦਾ ਇਹਦੇ ਨਾਲ ਕੋਈ ਕਲੇਸ਼ ਨਾ ਕਰਿਓ,
ਤੂੰ ਟੈਨਸ਼ਨ ਨਾ ਲੈ, ਮੈਂ ਸਾਰੀ ਗੱਲ ਕਰਕੇ ਆਉਂਗਾ, ਠੀਕ ਆ ਨਾ?
ਠੀਕ ਹੈ?
ਤੂੰ ਹੁਣ ਗਗਨ ਨੂੰ ਕਹਿ ਦੇ, ਮੈਂ ਤਾਂ ਤਿਆਰ ਹੀ ਆ। ਗਗਨ ਨੂੰ ਕਹਿ ਦੇ ਜੇ ਉਹਨੇ ਅੱਜ ਹੀ ਜਾਣਾ, ਬਸ ਫਿਰ ਤੂੰ ਉਹਨੂੰ ਕਹਿ ਦੇ ਵੀ ਆਪਦਾ ਤਿਆਰ ਹੋ ਜਾਵੇ ਤੇ ਆਪਾਂ ਚੱਲਦੇ ਆਂ।
ਹੁਣੇ ਹੀ ਜਾਣਾ ਹੈ, ਬਸ ਉਹਦਾ ਬੈਗ ਪੈਕ ਹੈ, ਮੈਂ ਉਹਨੂੰ ਕਹਿੰਦੀ ਹਾਂ। ਠੀਕ ਹੈ?
ਤੂੰ ਕਹਿ ਦੇ। ਹਾਂ ਠੀਕ ਆ।
ਠੀਕ ਹੈ ਜੀ, ਮੈਂ ਇੱਥੇ ਹੀ ਲੈ ਕੇ ਆਉਂਦੀ ਹਾਂ ਉਹਨੂੰ।
ਹਾਂ ਹਾਂ, ਲੈ ਆ ਫਿਰ, ਚਲੇ ਚੱਲਦੇ ਆਂ।
ਠੀਕ।
ਆ ਜਾ ਗਗਨ।
ਆ ਗਏ ਤੁਸੀਂ?
ਹਾਂਜੀ, ਗਗਨ ਰੈਡੀ ਹੈ, ਉਹਦਾ ਬੈਗ ਵੀ ਰੈਡੀ ਹੈ।
ਅੱਛਾ, ਚੱਲੀਏ?
ਠੀਕ ਹੈ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ,
ਹਾਂਜੀ।
ਹਾਂਜੀ।
ਰਸਤੇ ਵਿੱਚੋਂ ਗਗਨ ਨੂੰ ਨਾ ਫਰੂਟ ਵਗੈਰਾ ਲੈ ਕੇ ਦੇ ਦਿਓ, ਠੀਕ ਹੈ?
ਹਾਂ, ਲੈ ਦੂੰਗਾ ਮੈਂ। ਹਾਂ, ਲੈ ਮੈਂ ਹੀ ਫੜ ਲੈਣਾ।
ਤੇ ਗਗਨ ਨੂੰ ਪੈਸੇ ਦੇ ਦਿਓ ਥੋੜੇ ਜਿਹੇ।
ਹਾਂ, ਮੈਂ ਛੱਡ ਲੈ।
ਤੂੰ ਕਮਲੀ ਹੋਈ ਆ?
ਕੋਈ ਗੱਲ ਨਹੀਂ, ਮੇਰੀ ਭੈਣ ਆ ਤੂੰ, ਠੀਕ ਹੈ?
ਹਾਂ,
ਬਾਕੀ ਮੈਂ ਤੈਨੂੰ ਇਹ ਗੱਲ ਕਹਿੰਦੀ ਸੀ ਗਗਨ, ਦਿਨ ਹੋਵੇ ਭਾਵੇਂ ਰਾਤ ਹੋਵੇ, ਤੈਨੂੰ ਜਦੋਂ ਵੀ ਲੋੜ ਹੋਵੇ ਨਾ, ਤੂੰ ਮੇਰੇ ਘਰੇ ਨਾ ਬਿਨ ਦੱਸੇ ਚੱਲੀ ਆਈ।
ਉਹ ਤਾਂ ਠੀਕ ਹੈ, ਪਰ ਮੈਂ ਤੈਨੂੰ ਐ ਕਹਿਨੀ ਆ, ਹੁਣ ਨਾ ਤੁਸੀਂ ਦੋਨੇ ਮੇਰੇ ਕੋਲ ਇੱਕ ਵਾਰੀ ਉੱਥੇ ਜ਼ਰੂਰ ਆਇਓ।
ਜ਼ਰੂਰ ਆਵਾਂਗੇ, ਪੱਕਾ ਆਵਾਂਗੇ।
ਨਾਲ ਮੈਂ ਘਰ ਦੇਖਿਆ ਹੁਣ।
ਨਾਲੇ ਤੂੰ ਹੱਸਦੀ ਵਸਦੀ ਰਿਹਾ ਕਰ, ਠੀਕ ਹੈ? ਐਦਾਂ ਹੀ ਸੋਹਣੀ ਲੱਗਦੀ ਆ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜਾ ਕੇ ਮੇਰਾ ਤਾਂ ਇੰਨੇ ਦਿਨ ਜੀਏ ਨਹੀਂ ਲੱਗਣਾ ਉੱਥੇ, ਐਨੀ ਰੌਣਕ।
ਤੂੰ ਫੇਰ ਆ ਜੀ ਥੋੜੇ ਟਾਈਮ ਬਾਅਦ।
ਫੇਰ ਆ ਜੀ, ਸਹੀ ਕਹਿੰਦੇ ਨੇ ਤੇਰੇ ਭਾਜੀ।
ਠੀਕ ਹੈ ਮਾਸੀ ਜੀ।
ਚਲ ਆ ਜਾਓ।
ਚੱਲ ਚੰਗਾ, ਧਿਆਨ ਨਾਲ ਜਾਈ ਹੈ।
ਠੀਕ,
ਚੱਲ ਬਾਏ।
ਬਾਏ।
ਚਲੋ ਮੰਮੀ, ਇਹ ਵੀ ਵਧੀਆ ਹੋ ਗਿਆ ਹਨਾ।
ਖੱਟ ਦੇ।
ਹਾਂ। ਵੀਰੇ, ਮੈਂ ਨਾ ਤੈਨੂੰ ਐ ਕਹਿੰਦੀ ਸੀਗੀ ਵੀ ਆਹ ਘਰ ਤਾਂ ਨੇੜੇ ਹੀ ਆ ਗਿਆ, ਤੂੰ ਮੈਨੂੰ ਉਰੇ ਛੱਡ ਦੇ, ਮੈਂ ਇਕੱਲੀ ਚਲੀ ਜਾਊਂਗੀ।
ਹਾਂ ਗਗਨ। ਅੱਛਾ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਗਗਨ ਤੂੰ? ਮੈਂ ਤੈਨੂੰ ਅੰਦਰ ਛੱਡ ਕੇ ਆਊਂ, ਬਲਕਿ ਮਾਸੀ ਉਹਨਾਂ ਨੂੰ ਮਿਲ ਕੇ ਆਊਂਗਾ।
ਉਹ ਤਾਂ ਗੱਲ ਵੀਰੇ ਤੇਰੀ ਠੀਕ ਹੈ, ਪਰ ਨਾ ਮੇਰੀ ਸੱਸ ਦਾ ਸੁਭਾਅ ਇਹੋ ਜਿਹਾ ਹੀ ਆ, ਉਹਦਾ ਐ ਨਹੀਂ ਪਤਾ ਤੈਨੂੰ ਕੀ ਕੁਛ ਬੋਲ ਦੇਵੇ।
ਉਹ ਫੇਰ ਕੀ ਹੁੰਦਾ ਜੇ ਦੋ ਗੱਲਾਂ ਬੋਲ ਦੂੰ ਮੈਨੂੰ? ਫੇਰ ਵੀ ਤੂੰ ਮੇਰੀ, ਮੈਂ ਤੈਨੂੰ ਭੈਣ ਕਿਹਾ ਨਾ, ਫੇਰ ਕੀ ਹੋਊਗਾ ਜੇ ਦੋ ਗੱਲਾਂ ਬੋਲ ਦੂੰ ਮੈਨੂੰ? ਤੇ ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਹੁੰਦੇ ਨੇ। ਤੂੰ ਆ ਜਾ, ਚੱਲ ਮੈਂ ਤੈਨੂੰ ਛੱਡਦਾ ਜਾ ਅੰਦਰ।
ਚੱਲ ਉਹ ਤਾਂ ਠੀਕ ਹੈ, ਪਰ ਜੇ ਉਹ ਤੈਨੂੰ ਕੁਛ ਬੋਲੀ ਵੀ, ਮੈਂ ਤੇਥੋਂ ਨਾ ਹੱਥ ਜੋੜ ਕੇ ਹੁਣੇ ਮਾਫੀ ਮੰਗ ਲੈਨੀ ਆ।
ਉਹ ਤੂੰ ਆਹ ਕੀ ਗੱਲਾਂ ਕਰੀ ਜਾਂਦੀ? ਜੇ ਮੇਰੀ ਭੈਣ ਹੁੰਦੀ ਫੇਰ ਵੀ ਤਾਂ ਮੈਂ ਕਰਦਾ ਹੀ। ਤੂੰ ਏਦਾਂ ਟੈਨਸ਼ਨ ਨਾ ਲੈ, ਤੂੰ ਆ ਜਾ, ਆ ਜਾ, ਆਪਾਂ ਗੱਲ ਕਰਦੇ।
ਲੈ ਕਦੋਂ ਦੇ ਕੱਪੜੇ ਸੁੱਕਣੇ ਪਾਏ ਹੋਏ ਨੇ, ਆ ਮਾੜਾ ਮੀਂਹ ਹਟਿਆ ਤੀ, ਹੁਣ ਫੇਰ ਬੱਦਲ ਜਿਹਾ ਹੋਇਆ ਪਿਆ। ਚੱਲ ਦੇਖਦੇ ਲਾ ਕੇ ਲਿਆਉਣੀ ਹੈ।
ਮੰਮੀ,
ਤੂੰ
ਮੰਮੀ ਪੈਰੀ ਪੈਣੀ ਆ।
ਕਿਹੜੇ ਬਾਰੀ ਪੈਣੀ ਐ? ਕਿੱਥੋਂ ਆਈ ਐ ਤੂੰ?
ਮੰਮੀ ਜੀ, ਮੈਂ ਨਾ ਵੀਰੇ ਹੋਰਾਂ ਦੇ ਘਰੇ ਸੀ।
ਤੂੰ ਇਹਨੂੰ ਵੀਰਾ ਕਹਿਣੀ ਐ?
ਹਾਂ ਮੰਮੀ, ਵੀਰਾ ਹੀ ਹੈ ਮੇਰਾ ਇਹ।
ਨਾ ਤੇਰੇ ਪਿੰਡ ਕਿੱਥੋਂ ਆ ਗਈ ਵੇ? ਕੀ ਲੱਗਦਾ ਤੂੰ ਇਹਦੇ? ਅੱਗੇ ਤਾਂ ਕਦੇ ਬੋਲਿਆ ਨਹੀਂ, ਕਦੇ ਆਇਆ ਨਹੀਂ, ਹੁਣ ਤੂੰ ਇਹਦਾ ਵੀਰਾ ਬਣ ਗਿਆ।
ਮਾਸੀ ਜੀ, ਤੁਸੀਂ ਏਦਾਂ ਨਾ ਬੋਲੋ। ਹਾਂ, ਮੈਂ ਲੱਗਦਾ ਇਹਦਾ ਕੁਛ, ਮੈਂ ਇਹਦਾ ਭਰਾ ਲੱਗਦਾ।
15 ਦਿਨ ਹੋ ਗਏ, ਕਿਹੜੇ ਖਸਮ ਨਾਲ ਕੱਟ ਕੇ ਗਿਆ ਤੂੰ?
ਮੰਮੀ, ਤੁਸੀਂ ਆ ਕੀ ਬੋਲ ਰਹੇ ਹੋ?
ਮਾਸੀ, ਚੁੱਪ ਕਰ ਜਾ ਇੱਥੇ ਹੀ। ਆ ਕੀ ਬੋਲਦੀ ਆ ਤੂੰ ਇਹਨੂੰ?
ਮੈਨੂੰ ਇਹ ਦੱਸ ਵੇ, ਕਿਹੜੀਆਂ ਨੂੰਹਾਂ ਧੀਆਂ ਨੇ ਘਰੋਂ ਬਾਹਰ ਜਾਂਦੀਆਂ ਨੇ? ਕਿਹੜਾ ਰੱਖ ਲੂ ਆੜੋ ਨੂੰ?
ਨਹੀਂ, ਮੇਰੀ ਗੱਲ ਸੁਣ, ਤੂੰ ਦੇਖ ਕੇ ਪਹਿਲਾਂ ਉਹਨੂੰ ਪੁੱਛਦਾ ਸੀ ਵੀ ਕਿੱਥੋਂ ਆਈ ਆ।
ਪੁੱਛਣ ਨੂੰ ਹੁਣ ਪਤਾ ਨਹੀਂ ਹੈਗਾ ਤੈਨੂੰ, ਮੈਂ ਪੁੱਛਾਂ ਨਹੀਂ ਹੈਗਾ।
ਆਪਦਾ ਤੁਹਾਨੂੰ ਬੋਲਣ ਲੱਗ ਗਿਆ ਕਿ ਫਿਕਰ ਤਾਂ ਨਹੀਂ ਇਹਨੂੰ ਆਇਆ ਵੀ ਮਰੀ ਆ ਕਿ ਰਹੀ ਆ। ਇੱਕ ਬੰਦਾ ਛੱਡਣ ਆਇਆ, ਇਹ ਮੇਰੇ ਪਿੰਡ ਦਾ ਮੁੰਡਾ ਇਹ।
ਫਿਰ ਮੁੰਡਾ ਉਹਦੇ ਫੋਨ ਕਿੱਥੇ ਗਈ? ਫੋਨ ਕਰਦੀ ਉਹਦੇ ਦੀ।
ਚੱਲ ਨਹੀਂ ਪੁੱਛੇ, ਤੂੰ ਇਹਨੂੰ ਅੰਦਰ ਬਾਹਰ ਦੀ ਕੋਈ ਗੱਲ ਪੁੱਛਦੀ।
ਅੰਦਰ ਬਾਹਰ ਦੂਰ ਤਾਂ ਆਪੇ ਵੜ ਕੇ ਹੀ ਅੰਦਰ।
ਤੂੰ ਲੋਕਾਂ 'ਚ ਜਲੂਸ ਕੱਢਣ ਲੱਗੀ ਪਈਆਂ ਨਾਲੇ ਸਾਡੇ ਨਾਲੇ ਆਪਦਾ।
ਕੱਢੇ ਨਾ ਜਲੂਸ, 15 ਦਿਨ ਕਿਹੜੀ ਨੂੰਹ ਧੀ ਬਾਹਰ ਨਿਕਲਦੀ ਐ?
ਚੱਲ ਜੇ ਆਪਦੀ ਸਹੇਲੀ ਕੋਲੇ ਚਲੀ ਗਈ, ਕਿੱਡਾ ਕੁ ਗੁਨਾਹ ਹੋ ਗਿਆ?
ਐ ਦੱਸ ਦੇ ਮੈਨੂੰ। ਫਿਰ ਮੈਨੂੰ ਫੋਨ ਕਰਦੀ ਐ।
ਆਹ ਮੁੰਡੇ ਨੂੰ ਤੂੰ ਕਹਿੰਦੀ ਆ ਵੀ ਆਇਆ ਫਲਾਣਾ ਢਿਮਕਾ, ਇਹ ਸਾਡੇ ਪਿੰਡ ਦਾ, ਇਹਦੀ ਭੈਣ ਲੱਗੀ, ਮੇਰੀ ਭੈਣ ਲੱਗੀ।
ਨਾ ਫਿਰ ਫੋਨ ਕਰਦੀ ਬੰਦਿਆਂ ਵਾਂਗੂ, ਕਿਹੜੀ ਨੂੰਹ ਧੀ 15 ਦਿਨ ਘਰੋਂ ਬਾਹਰ ਨਿਕਲ ਜੂ?
ਤੁਹਾਨੂੰ ਤਾਂ ਫਿਕਰ ਤਾਂ ਹੈ ਨਹੀਂ ਸੀ ਮਰੀ ਆ ਕਿ ਰਹੀ ਆ, ਮੈਨੂੰ ਤਾਂ ਫਿਕਰ ਸੀ ਮੈਂ ਕਿੱਥੋਂ ਆਇਆ ਚੱਲ ਕੇ।
ਮੈਂ ਤੈਨੂੰ ਫੋਨ ਨਹੀਂ ਕਰਿਆ, ਮੈਂ ਤਾਂ ਇਹਦੇ ਮੁੰਡੇ ਨੂੰ ਫੋਨ ਕਰਿਆ।
ਮੈਂ ਕੱਲਾ ਫੋਨ ਕਰਤਾ, ਆਲੇ ਨਾਲ ਦੇਖ ਵੀ ਸਕਦੀ ਤੀ।
ਦੇਖਣ ਨੂੰ ਕਿੱਥੇ ਦੀ, ਮੈਂ ਕਿੱਥੇ ਦੇਖਦੀ?
ਫਿਰ ਤੇਰੇ ਕਿਤੇ ਲੱਤਾਂ ਨਹੀਂ ਟੁੱਟੀਆਂ ਜਦ ਤੱਕ ਪੜਕ ਦੇ ਕੇ ਬਾਅਦ ਚੜ ਜੰਨੀ ਆ।
ਲੈ ਬੱਸ ਚੜ ਜੇ ਨੇ, ਘਰ ਦੇ ਕੰਮ ਕਰਨ ਛੱਡਦਾ।
ਚੱਲ ਪਹਿਲਾਂ ਉਹਨੂੰ ਪੁੱਛਣਾ ਸੀ, ਤੇਰਾ ਬੋਲਣ ਦਾ ਹੱਕ ਨਹੀਂ ਸੀ ਇਹ ਗੱਲ ਵੀ ਕਿੱਥੇ ਧੱਕੇ ਖਾ ਕੇ ਆਈ ਆ, ਕਿਹੜੇ ਖਸਮ ਨਾਲ ਰਹਿ ਕੇ ਆਈ ਆ।
ਇਹ ਤਾਂ
ਤੇਰੀ ਇਹ ਗੱਲ ਕਹਿਣੀ ਬਣਦੀ ਆ?
ਉਹ ਤੇਰੀ ਭੈਣ ਨੀ ਚੱਜ ਦੀ।
ਤਾਂ ਉਹਦਾ ਕੀ ਦੇਖ ਲਿਆ?
ਹਾਂ, ਫੋਨ ਤੇ ਸਾਰੀ ਦਿਹਾੜੀ ਨੀ ਖੜਾ ਛੱਡਦੀ।
ਜੇ ਤੂੰ ਚੱਜ ਦੀ ਹੁੰਦੀ ਨਾ, ਇਹ ਸਾਰਾ ਕੁਝ ਸਹੀ ਹੋਣਾ ਸੀ।
ਸਾਰੀ ਦਿਹਾੜੀ ਫੋਨ ਤੇ ਖੜਾ ਛੱਡਦੀ।
ਪਹਿਲਾਂ ਤਾਂ ਇਹਦਾ ਪੈਰ ਦੁਖਣ ਲੱਗ ਗਿਆ, ਛੱਡਿਆ ਪੇਕੀ।
ਛੱਡਿਆ ਕਿ ਲੈ ਕੇ ਤਾਂ ਗਿਆ ਤੂੰ।
ਤੁਹਾਡੇ ਸੱਪ ਲੜਦੇ ਜੇ 4 ਦਿਨ ਕੰਮ ਕਰ ਲੂੰਗੀਆਂ।
ਰੱਖਦਾ ਫਿਰ ਤੂੰ।
ਨਹੀਂ, ਜੇ ਤੂੰ ਕੰਮ ਕਰ ਲੈਂਦੀ, ਪੈਰੇ ਦੁਖਦਾ ਸੀ, ਉਹ ਬੈਠੀ ਸੀ।
ਹਾਂ, ਨਾ ਕਬੀਲ ਰਹਿੰਦੀ ਐ, ਏਕੜ ਫਿਰਦੀਆਂ ਹੁੰਦੀਆਂ ਨੇ ਐਂ ਦੱਸ ਮੈਨੂੰ।
ਉਹ ਤੈਂ ਛੱਡਣ ਨੂੰ ਕਾਹਦੇ ਗਿਆ ਜੇ ਪੈਰ ਨੂੰ ਮੋਚ ਆ ਗਈ ਸੀ? ਪਹਾੜ ਗਿਰ ਗਿਆ ਸੀ।
ਛੱਡਣ ਗਿਆ ਮੈਂ ਤਾਂ ਕਹਿੰਦਾ 4 ਦਿਨ ਦਮ ਲਿਆਊਗੀ।
ਉਹਨੂੰ ਸੇਵਾ ਤੇ ਭੇਜਦੇ, ਜਦੀ ਟਰਾਲੀ 'ਚ ਚੜ੍ਹਦੀ ਨਹੀਂ, ਪੜਕ ਪੜਕ ਤਾਲੇ ਚੱਕਦੀ ਉਹ ਘਰ ਦੇ ਸੱਪ ਲੜਦਾ ਤੁਹਾਡੇ ਕੰਮ ਨੂੰ।
ਜਾਣਾ ਜਾਣਾ ਹੀ ਪੈਂਦਾ ਹੈ, ਸੇਵਾ ਵੀ ਕਰਨੀ ਪੈਂਦੀ ਹੈ, ਇਹੋ ਜਿਹੀ ਗੱਲ ਨਹੀਂ। ਹਾਂ,
ਕਰਨੀ ਪੈਂਦੀ ਆ।
ਬਸ ਕਰੋ ਮੰਮੀ, ਮੈਨੂੰ ਤਾਂ ਤੁਸੀਂ ਜਿਹੜਾ ਜਲੀਲ ਕਰਨਾ ਸੀ ਕਰਨਾ ਸੀ, ਤੁਸੀਂ ਤਾਂ ਮੇਰੇ ਭਰਾਵਾਂ ਨੂੰ ਵੀ। ਨਾਲ ਇੱਕ ਗੱਲ ਹੋਰ, ਮੈਂ ਤੁਹਾਡੇ ਕਹਿਣ ਤੇ ਜਾਂ ਤੁਹਾਡੇ ਕਰਕੇ ਇਸ ਘਰ 'ਚ ਨਹੀਂ ਆਈ। ਮੈਨੂੰ ਮੇਰੇ ਘਰ ਵਾਲੇ ਨੇ ਕਿਹਾ ਸੀ, ਮੈਨੂੰ ਉਹਦਾ ਫੋਨ ਆਇਆ ਸੀ, ਉਹਨੇ ਮੈਨੂੰ ਕਿਹਾ ਕਿ ਤੂੰ ਘਰੇ ਜਾ, ਤੇਰਾ ਵੀ ਘਰ ਹੈ। ਮੈਨੂੰ ਅੰਦਰ ਜਾਣ ਦਿਓ, ਰਸਤਾ ਛੱਡੋ।
ਕਿਹੜਾ ਰਸਤਾ ਹੈ? ਤੂੰ ਚੱਲ ਜਿੱਥੋਂ ਆਈ ਹੈ।
ਸਾਈਡ ਤੇ ਹੋ ਜਾਓ ਵੀਰੇ, ਅੰਦਰ ਆ ਜਾ।
ਨਹੀਂ ਗਗਨ, ਤੁਸੀਂ ਚੱਲੋ ਭਾਜੀ, ਤੁਸੀਂ ਚੱਲੋ। ਰਾਜੇ, ਮੈਂ ਚੱਲਦਾ।
ਚੱਲ ਚੱਲ ਕੁੜੀ ਅੰਦਰ,
ਠੀਕ ਹੈ ਵੀਰੇ।
ਹਾਂ।
ਖੜੀ ਰਹਿਣ ਦੇ ਇਹਨੂੰ ਬਾਹਰ ਆ।
ਤੂੰ ਕੌਣ ਹੈ ਕੱਢਣ ਵਾਲਾ? ਆਇਆ ਹੁਣ ਭੈਣ ਵਾਲਾ ਹਮਾਇਤੀ।
ਆ ਦੇਖ ਲੈ, ਦੇਖ ਲੈ।
ਪਹਿਲਾਂ ਭੈਣ ਕਿੱਥੇ ਗਈ ਸੀ? ਜਾਂ ਢਾਈ ਜਾਣਾ 15 ਦਿਨ ਹੋ ਗਏ ਮੈਨੂੰ ਫੋਨ ਕਰਦੀ ਨੂੰ ਵੀ ਛੱਡ ਕੇ ਜਾ ਹੁਣ, ਛੱਡ ਕੇ ਜਾ। ਜਦ ਤਾਂ ਤੂੰ ਮਰ ਗਿਆ ਸੀ ਕਿਧਰੇ, ਹੁਣ ਤੈਨੂੰ ਦੀਂਦੀ ਐ 15 ਦਿਨ ਪਿੱਛੋਂ ਆ ਕੇ ਨਿਕਲ ਕੇ ਬਾਹਰੋਂ।
ਬਹਿ ਜਾ ਤੂੰ ਅੰਦਰ, ਕੋਈ ਨਾ, ਫਿਰ ਤੈਨੂੰ ਦਿੰਨੀ ਆ ਫਿਰ ਤਾਂ ਆਪਣਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਠੀਕ ਹਾਂ। ਤੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਜਿੱਦਾਂ ਕਿ ਤੁਸੀਂ ਇਹ ਚੈਨਲ ਤੇ ਪਹਿਲਾਂ ਵੀ ਸਾਰੇ ਜਣੇ ਵੇਖਦੇ ਹੋ, ਇਹ ਚੈਨਲ ਤੇ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਵੀਡੀਓਜ਼ ਮਿਲਦੀਆਂ ਨੇ, ਵਧੀਆ ਵਧੀਆ ਕੰਟੈਂਟ ਕਨਸੈਪਟ ਮਿਲਦੇ ਨੇ ਤੇ ਪੂਰੀ ਫੈਮਿਲੀ ਵੀਡੀਓਜ਼ ਅਸੀਂ ਬਣਾਉਂਦੇ ਆ, ਹਨਾ। ਤੇ ਅਸੀਂ ਇੰਨੀ ਸਾਰੇ ਜਣੇ ਮਿਹਨਤ ਕਰਦੇ ਆ, ਮੀਂਹ 'ਚ, ਹਨੇਰੀ 'ਚ, ਹਨਾ, ਧੁੱਪ 'ਚ, ਗਰਮੀ 'ਚ, ਸਰਦੀ 'ਚ। ਤੇ ਤੁਸੀਂ ਸਾਰੇ ਜਣੇ ਇਸ ਕਰਕੇ ਵੀਡੀਓਜ਼ ਨੂੰ ਪਿਆਰ ਦਿਆ ਕਰੋ। ਇਹ ਤੁਹਾਡੇ ਮਨੋਰੰਜਨ ਵਾਸਤੇ ਬਣਾਈਆਂ ਜਾਂਦੀਆਂ ਨੇ। ਤੁਹਾਨੂੰ ਨਿੱਕੀ ਨਿੱਕੀ ਗੱਲਾਂ ਦੇ ਮੈਸੇਜ ਦਿੱਤੇ ਜਾਂਦੇ ਨੇ ਛੋਟੀ ਛੋਟੀ ਫਿਲਮਾਂ ਬਣਾ ਕੇ, ਹਨਾ। ਤੇ ਜਿਵੇਂ ਘਰਾਂ ਦੇ ਵਿੱਚ ਕੀ ਕੁਝ ਚੱਲਦਾ ਹੈ, ਨੂੰਹਾਂ ਨੂੰ ਕਿੰਨਾ ਤੰਗ ਕੀਤਾ ਜਾਂਦਾ ਹੈ। ਤੇ ਆਪਾਂ ਸਾਰੀਆਂ ਨੂੰਹਾਂ ਨੂੰ ਚੰਗੀਆਂ ਵੀ ਨਹੀਂ ਕਹਿ ਸਕਦੇ, ਚੰਗੀਆਂ ਸਾਰੀਆਂ ਨੂੰ ਮਾੜਿਆ ਵੀ ਨਹੀਂ ਕਹਿ ਸਕਦੇ। ਕਿਤੇ ਨਾ ਕਿਤੇ ਸੱਸਾਂ ਵੀ ਮਾੜੀਆਂ ਹੁੰਦੀਆਂ ਤੇ ਕਿਤੇ ਕਿਤੇ ਨੂੰਹਾਂ ਧੀਆਂ ਵੀ ਮਾੜੀਆਂ ਹੁੰਦੀਆਂ ਨੇ। ਇਸ ਕਰਕੇ ਆਪਣੇ ਪਰਿਵਾਰਾਂ ਨੂੰ ਬਣਾ ਕੇ ਰੱਖੋ, ਪਿਆਰ ਰੱਖੋ। ਤੇ ਕੋਈ ਜੇ ਤੁਹਾਡੇ ਦੇ ਵਿੱਚ ਮਨਮੁਟਾਵ ਹੋ ਵੀ ਜਾਂਦਾ ਆ ਤੇ ਉਹ ਸਿਚੁਏਸ਼ਨ ਨੂੰ ਸਮਝੋ, ਇੱਕ ਦੂਜੇ ਨੂੰ, ਹਨਾ, ਸੁਲਝਾਓ ਗੱਲਾਂ ਨੂੰ, ਨਾ ਕਿ ਵਧਾਓ। ਤੇ ਜਿਵੇਂ ਕਿ ਇਹ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਇਹਦੇ ਪੈਰ ਤੇ ਸੱਟ ਵੱਜ ਜਾਂਦੀ ਹੈ ਤੇ ਮਤਲਬ ਸੱਸ ਜ਼ੋਰ ਪਾ ਕੇ ਉਹਨੂੰ ਘਰੋਂ ਕੱਢ ਦਿੰਦੀ ਹੈ, ਕਹਿੰਦੀ ਵੀ ਤੂੰ ਆਪਦੇ ਪੇਕੇ ਚਲੀ ਜਾ, ਵੀ ਮਤਲਬ ਉਹੀ ਤੈਨੂੰ ਸੰਭਾਲਣਗੇ। ਕਹਿਣ ਦਾ ਇਹ ਭਾਵ ਹੈ ਕਿ ਵੀ ਕਿਉਂ ਬਈ ਪੇਕੇ ਕਿਉਂ ਸੰਭਾਲਣਗੇ? ਜੇ ਉਹਦੇ ਮਾੜੀ ਜਿਹੀ ਸੱਟ ਵੱਜ ਗਈ ਤੇ ਉਹਦਾ ਸਹੁਰਾ ਘਰ ਹੈ ਨਹੀਂ ਕਿ ਉਹ ਨਹੀਂ ਉਹਨੂੰ ਸੰਭਾਲ ਸਕਦੇ? ਇਸ ਕਰਕੇ ਮਾੜਾ ਮਾੜਾ ਕੁੜੀਆਂ ਦੇ ਨਾਲ ਐ ਵਿਤਕਰਾ ਜਿਹਾ ਨਾ ਕਰਿਆ ਕਰੋ, ਉਹਨਾਂ ਨੂੰ ਪਿਆਰ ਨਾਲ ਰੱਖਿਆ ਕਰੋ। ਉਹ ਵੀ ਦੇਖੋ ਕੀ ਕੁਛ ਛੱਡ ਕੇ ਆਈਆਂ ਹੁੰਦੀਆਂ ਨੇ। ਸੱਸਾਂ ਵਾਸਤੇ ਖਾਸ ਕਰਕੇ ਹੈ, ਕਿਉਂਕਿ ਸੱਸ ਵੀ ਆਪਦਾ ਪਰਿਵਾਰ ਛੱਡ ਕੇ ਆਈ ਹੁੰਦੀ ਹੈ, ਫੇਰ ਹੀ ਉਹ ਸੱਸ ਬਣਦੀ ਹੈ। ਤੇ ਕੱਲ ਨੂੰ ਪਲੀਜ਼ ਤੁਸੀਂ ਇਹ ਕੁੜੀਆਂ ਨੂੰ, ਕਹਿਣ ਦਾ ਭਾਵ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੱਲ ਨੂੰ ਇਹਨਾਂ ਵਰਗੀਆਂ ਵੀ ਸੱਸਾਂ ਬਣਨਗੀਆਂ, ਫਿਰ ਇਹ ਵੀ ਉਦਾਂ ਹੀ ਸਿੱਖਣਗੀਆਂ, ਇਹ ਵੀ ਆਪਦੀ ਨੂੰਹਾਂ ਨਾਲ ਉਹੀ ਕਰਨਗੀਆਂ। ਤੁਸੀਂ ਇਹਨਾਂ ਨੂੰ ਪਿਆਰ ਦਿਓ ਤਾਂ ਕਿ ਇਹਨਾਂ ਦਾ ਮਾਈਂਡ ਸੈਟ ਉਹੋ ਜਿਹਾ ਹੋ ਜੇ, ਇਹ ਵੀ ਕੱਲ ਨੂੰ ਆਪਦੀਆਂ ਨੂੰਹਾਂ ਨਾਲ ਵਧੀਆ ਪਿਆਰ ਕਰਨ, ਠੀਕ ਹੈ? ਨਹੀਂ ਤਾਂ ਇਹ ਵਾਲੇ ਬਦਲੇ ਉਹਨਾਂ ਨਾਲ ਲਈ ਜਾਣਗੀਆਂ, ਕਿਉਂਕਿ ਹੁਣ ਇਹ ਸੱਸਾਂ ਆਪਦੇ ਬਦਲੇ ਲਈ ਜਾਂਦੀਆਂ ਨੇ ਆਪਦੀ ਸੱਸਾਂ ਵਾਲੇ, ਇਸ ਕਰਕੇ। ਤੇ ਹਾਂ, ਬਹੁਤ ਥੋੜੀ ਹੈ।
ਪਿਆਰ ਨਾਲ ਰਿਹਾ ਕਰੋ, ਜ਼ਿੰਦਗੀ ਬਹੁਤ ਥੋੜੀ ਆ, ਜਿੰਨਾ ਪਿਆਰ ਨਾਲ ਜੀ ਲੋਗੇ ਜ਼ਿੰਦਗੀ ਜਿੰਦਾਬਾਦ।
ਯੈਸ, ਤੇ ਬਾਕੀ ਚੈਨਲ ਦਾ ਨਾਮ ਦੱਸ ਦਿਓ।
Punjab De Pind 01।
ਹਾਂ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਮਾਜਿਕ ਪਰਿਵਾਰਕ ਬਣਾਉਣੇ ਆ ਤੇ ਜੇ ਤੁਸੀਂ ਇਹਨੂੰ ਸ਼ੇਅਰ ਨਹੀਂ ਕਰੋਗੇ, ਉਹੀ ਲੱਚਰਤਾ ਨੂੰ ਸ਼ੇਅਰ ਕਰਨਾ, ਉਹੀ ਦੇਖਣਾ ਹੈ, ਤਾਂ ਪਤਾ ਕੀ ਹੈ, ਸਾਡਾ ਬਹੁਤ ਡੀਮੋਟੀਵੇਟ ਹੁੰਨੇ ਅਸੀਂ ਇਹ ਚੀਜ਼ਾਂ ਤੋਂ ਨਾ। ਵੀ ਸਾਡਾ ਵਿਊ ਨਹੀਂ ਪੈ ਰਿਹਾ, ਚਲੋ ਸਾਨੂੰ ਵਿਊ ਦਾ ਲਾਲਚ ਨਹੀਂ ਹੈ, ਬਟ ਸਾਨੂੰ ਇਦਾਂ ਆ ਕਿ ਸਮਾਜ ਨੂੰ ਸੁਨੇਹਾ ਤਾਂ ਜਾਵੇ ਨਾ।
ਬਿਲਕੁਲ ਸਹੀ ਗੱਲ ਹੈ। ਸਾਨੂੰ ਸਾਰਿਆਂ ਨੂੰ ਇਹ ਖੁਸ਼ੀ ਹੁੰਦੀ ਹੈ ਕਿ ਵਾਹ ਯਾਰ, ਸਾਨੂੰ ਇੰਨੇ ਲੋਕਾਂ ਨੇ ਦੇਖ ਲਿਆ, ਮਤਲਬ ਇੰਨੇ ਲੋਕਾਂ ਤੱਕ ਸਾਡਾ ਸੁਨੇਹਾ ਗਿਆ।
ਜਾਂ ਪਰਿਵਾਰ ਸਾਡੀ ਵੀਡੀਓ ਦੇਖਦਾ ਨਾ।
ਬਾਕੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਸਾਰਿਆਂ ਤੋਂ ਪਹਿਲਾਂ ਸਾਡੀ ਵੀਡੀਓ ਤੁਹਾਡੇ ਕੋਲੇ ਪਹੁੰਚ ਜਾਏ।
ਹਾਂ, ਤੁਹਾਡੇ ਕੋਲ ਸਾਰੇ ਨੋਟੀਫਿਕੇਸ਼ਨ ਆ ਜਾਣ।
ਧੰਨਵਾਦ।
ਧੰਨਵਾਦ।